ਬਾਈ
ਕਹਿੰਦਾ ਸੌਖਣੇ ਨੇ ਕਦੇ ਮੋੜਿਆ ਮੈਨੂੰ ਨੂੰ ਬਣਾ ਨਾਲ ਧਾਰ ਧਾਰ ਲੈ ਆਉਣਾ ਮਾਲ ਇਹਨਾਂ ਤੋਂ।
ਇਹਨੂੰ ਸਹੀ ਪੈਸੇ ਲਵਾਏ ਚੌਵੀ ਹਜ਼ਾਰ ਦਾ ਹੋ ਗਿਆ ਸੌਦਾ।
ਹਾਂ, ਚੰਗਾ ਰਹਿ ਗਿਆ।
ਲਓ ਜੀ, ਬਾਈ ਸਾਡਾ ਸੌਂਕ ਪਹੁੰਚਿਆ ਪਿੰਡ ਖਾਰਾ ਬੱਕਰਾ ਮੰਡੀ ਤੇ ਤੇ ਬਹੁਤ ਵਧੀਆ ਸੌਦੇ ਕਰੀ ਜਾਂਦਾ ਅੱਜ, ਬਹੁਤ ਖਰੀਦਦਾਰੀ ਵਧੀਆ ਕਰੀ ਜਾਂਦਾ।
ਕਿੰਨੇ?
ਚੌਵੀ ਦਾ ਸੌਦਾ ਹੋ ਗਿਆ।
ਚੌਵੀ ਹਜ਼ਾਰ ਦੋਵਾਂ ਦਾ ਹੀ। ਉਹ ਲਿਖਾਈ ਕੋਈ ਵੀ ਫਿਰ ਸੌ ਪੰਜਾਹ ਵਿੱਚ।
ਹੋਇਆ ਬਸ ਗਿਣ ਕਿੰਨੇ ਹੋ ਗਏ?
ਉਹ ਨਹੀਂ ਤਾਂ ਫੜ ਤੂੰ ਪੈਸੇ ਗਿਣ।
ਸੌਖਾ ਸਾਹਮਣੇ।
ਆ ਗਿਣੋ ਬਾਈ, ਇਹ ਦੋ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ।
ਤੇ ਤੁਹਾਡੇ ਘਰੇ ਖੜੇ ਉੱਜੜ ਜਾਣਗੀਆਂ ਇੱਥੇ ਮੰਨ ਕੇ ਚੱਲ ਸਾਹਮਣੇ ਆਉਣੀਆਂ।
ਲਓ ਜੀ, ਆਉਣ ਸਾਰੀ ਸੌਦਾ ਸਿਰੇ ਚੜਾਦਾ ਦੋਸਤੋ।
ਆਉਂਦੇ ਨੇ ਪੜਾਕਾ ਪਾ ਦਾ ਸਿਰੇ ਚੜ ਗਿਆ ਸੌਦਾ ਦੋਸਤੋ, ਜਿਹੜੀਆਂ ਉਹ ਬੱਕਰੀਆਂ ਤੁਹਾਨੂੰ ਕਿਹਾ
ਦੋ ਨਗਾਂ ਦਾ ਸੌਦਾ ਹੋਇਆ ਦੋਸਤੋ, ਬਹੁਤ ਵਧੀਆ ਚੰਗੀ ਕੁਆਲਿਟੀ ਦੇ ਨਗ ਹੈ ਦੋਸਤੋ ਤੇ ਪੂਰਾ ਚੌਵੀ ਹਜ਼ਾਰ ਰੁਪਏ ਦਾ ਸੌਦਾ ਹੋਇਆ ਦੋਸਤੋ ਤੇ ਬਹੁਤ ਹੀ ਰੌਣਕ ਮੇਲਾ ਦੋਸਤੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਇਓ ਤੇ ਬਹੁਤ ਹੀ ਰੰਗ ਰੰਗ ਬੰਨੇ ਪਿਆ ਦੋਸਤੋ ਪਿੰਡ
ਠੀਕ ਆ ਬਾਈ, ਲਿਖਾਈ ਆ।
ਆ ਬਣਾ ਦੇ ਵੀਡੀਓ ਬਣਾ ਕੇ।
ਖਾਰਾ ਬੱਕਰਾ ਮੰਡੀ ਤੇ ਬਹੁਤ ਹੀ ਰੌਣਕ ਮੇਲਾ ਦੋਸਤੋ।
ਤੁਸੀਂ ਵੀ ਪਹੁੰਚਿਆ ਕਰੋ।
ਆ ਖੋਪੇ ਚੜਾਏ ਇਹਨੂੰ ਕਿਵੇਂ ਬਿਮਾਰ
ਤੇ ਵੱਧ ਤੋਂ ਵੱਧ ਵੀਰ ਖਰੀਦਦਾਰ ਵੀਰ ਤੇ ਪਹੁੰਚਿਆ ਕਰੋ।
ਜਿਹੜੇ ਬਿਮਾਰ ਆ।
ਤੇ ਮੇਨ ਰੋਡ ਦੇ ਦੋਸਤੋ ਬਿਲਕੁਲ ਕਰੀਬ ਬੱਕਰਾ ਮੰਡੀ ਲੱਗਦੀ ਆ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਦੀਆਂ ਪਵਾ ਦਿੰਦੇ ਇਦੂ ਵੀ ਬਾਹਰ।
ਤੇ ਮੇਨ ਰੋਡ ਦੇ ਬਿਲਕੁਲ ਕਰੀਬ ਬੱਕਰਾ ਮੰਡੀ ਦੋਸਤੋ ਸਾਹਮਣੇ ਤੁਹਾਨੂੰ ਨਜ਼ਰ ਆਊ ਲੱਗੀ ਤੇ ਲੋਕੇਸ਼ਨ ਬਹੁਤ ਵਧੀਆ ਦੋਸਤੋ। ਤੇ ਮਿਲਦੇ ਆ ਤੋਂ ਤੋਂ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਬਣੇ ਰਹੋ ਵੀਡੀਓ ਦੇ ਐਂਡ ਤੱਕ।